ਸਤਿ ਸ਼੍ਰੀ ਅਕਾਲ ਜੀ ਦੋਸਤੋ, ਮੈਂ ਤੁਹਾਡਾ ਆਪਣਾ ਹੈਪੀ ਮੋਹੀਵਾਲਾ। ਅੱਜ ਦਾ ਵਿਸ਼ਾ ਦੋਸਤੋ ਬਹੁਤ ਵਧੀਆ ਤੁਹਾਡੇ ਲਈ ਲੈ ਕੇ ਆਇਆ। ਅਕਸਰ ਪਹਿਲਾਂ ਵੀ ਇਸ ਵਿਸ਼ੇ ਉੱਪਰ ਕਾਫੀ ਯੂਟਿਊਬਰ ਤੇ ਹੋਰ ਵੀ ਲੋਕ ਗੱਲਾਂ ਕਰਦੇ ਨੇ। ਅੱਜ ਦਾ ਵਿਸ਼ਾ ਹੈ ਦੋਸਤੋ ਕਿ Depression ਤੋਂ ਆਪਾਂ ਕਿਵੇਂ ਬਚ ਸਕਦੇ ਹਾਂ, ਕਿਵੇਂ ਆਪਾਂ Depression ਚੋਂ ਬਾਹਰ ਨਿਕਲ ਸਕਦੇ ਹਾਂ, ਕਿਉਂਕਿ ਅੱਜ ਕੱਲ ਨੌਜਵਾਨ ਬਹੁਤ ਜ਼ਿਆਦਾ ਸਟ੍ਰੈਸ ਦੇ ਵਿੱਚ ਰਹਿੰਦੇ ਨੇ, ਬਹੁਤ ਜ਼ਿਆਦਾ Depression ਦਾ ਸ਼ਿਕਾਰ ਹੋ ਰਹੇ ਨੇ। ਹੁਣ ਤਾਂ ਆਪਾਂ ਇਹ ਵੀ ਨਹੀਂ ਕਹਿ ਸਕਦੇ ਕਿ Depression ਦਾ ਸ਼ਿਕਾਰ ਕੇਵਲ ਇੰਡੀਆ ਦੇ ਵਿੱਚ ਹੀ ਲੋਕ ਹੋ ਰਹੇ ਨੇ। ਹੁਣ ਤਾਂ ਵਿਦੇਸ਼ਾਂ ਦੀਆਂ ਧਰਤੀਆਂ ਉੱਪਰ ਨੌਜਵਾਨ ਬਹੁਤ ਜ਼ਿਆਦਾ Depression ਦਾ ਸ਼ਿਕਾਰ ਹੋ ਰਹੇ ਨੇ। ਤੇ ਆਪਾਂ ਇਸ Depression ਤੋਂ ਦੋਸਤੋ ਕਿਵੇਂ ਬਚ ਸਕਦੇ ਹਾਂ, ਇਸ ਦੇ ਲਈ ਆਪਾਂ ਥੋੜ੍ਹੀਆਂ ਜਿਹੀਆਂ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਇਹ ਨਾ ਸੋਚਿਓ ਕਿ ਮੈਂ ਕੋਈ ਤੁਹਾਡੇ ਨਾਲ ਕੋਈ ਗਿਆਨ ਵੰਡ ਰਿਹਾ, ਕਿ ਮੈਂ ਬਹੁਤ ਵੱਡਾ ਕੋਈ ਗਿਆਨੀ ਹਾਂ, ਗਿਆਨ ਦੀਆਂ ਗੱਲਾਂ ਕਰਾਂਗਾ। ਦੋਸਤੋ, ਹੋ ਸਕਦਾ ਮੈਂ ਵੀ ਇਸ Depression ਦਾ ਹੀ ਸ਼ਿਕਾਰ ਹੋਵਾਂ ਤੇ ਹੋ ਸਕਦਾ ਤੁਹਾਡੇ ਨਾਲ ਗੱਲਾਂ ਬਾਤਾਂ ਸਾਂਝੀਆਂ ਕਰਕੇ ਇਹਨਾਂ ਗੱਲਾਂ ਦਾ ਮੇਰੇ ਉੱਪਰ ਵੀ ਕੁਝ ਅਸਰ ਹੋਵੇ ਤੇ ਜਾਂ ਤੁਹਾਡੇ ਵਿੱਚੋਂ ਵੀ ਜੇਕਰ ਇੱਕ ਦੋ ਜਾਣਿਆਂ ਤੇ ਵੀ ਇਹਨਾਂ ਗੱਲਾਂ ਦਾ ਅਸਰ ਹੋਇਆ ਤਾਂ ਮੈਂ ਆਪਣੇ ਆਪ ਨੂੰ ਬਹੁਤ ਵੱਡਾ ਮਾਣ ਮਹਿਸੂਸ ਕਰਾਂਗਾ ਆਪਣੇ ਆਪ ਤੇ। ਸੋ ਦੋਸਤੋ, ਬਹੁਤ ਵਧੀਆ ਵਿਸ਼ਾ ਵਾ ਤੇ ਇਸ Depression ਤੋਂ ਆਪਾਂ 5 ਗੱਲਾਂ ਤੁਹਾਨੂੰ ਦੱਸਾਂਗੇ। ਗੱਲਾਂ ਤਾਂ ਬਹੁਤ ਜ਼ਿਆਦਾ ਨੇ ਕਿ ਆਪਾਂ ਕਿਵੇਂ ਬਚ ਸਕਦੇ ਹਾਂ, ਪਰ 5 ਗੱਲਾਂ ਮੈਂ ਨਿਚੋੜ ਕੱਢਿਆ। ਇਹਨਾਂ 5 ਗੱਲਾਂ ਨੂੰ ਆਪਾਂ ਕਰਕੇ Depression ਤੋਂ ਬਚ ਸਕਦੇ ਹਾਂ। ਉਹ 5 ਗੱਲਾਂ ਕਿਹੜੀਆਂ ਨੇ, ਆਓ ਤੁਹਾਡੇ ਨਾਲ ਉਹ ਸਾਰੀਆਂ ਗੱਲਾਂ ਸਾਂਝੀਆਂ ਕਰਦੇ ਹਾਂ। ਦੋਸਤੋ, ਨੰਬਰ 1 ਤੇ ਆਉਂਦਾ ਆਪਣਾ ਮੋਬਾਈਲ ਫੋਨ। ਮੋਬਾਈਲ ਫੋਨ ਚਲਾਉਣਾ ਮਾੜੀ ਗੱਲ ਨਹੀਂ, ਮੋਬਾਈਲ ਫੋਨ ਵਰਤਣਾ ਮਾੜਾ ਨਹੀਂ, ਪਰ ਮੋਬਾਈਲ ਉੱਪਰ ਆਪਾਂ ਕੀ ਦੇਖ ਰਹੇ ਹਾਂ ਇਹ ਮਾਇਨਾ ਰਖਾਉਂਦਾ ਕਿ ਉਸ ਉੱਪਰ ਆਪਾਂ ਕੀ ਕੁਝ ਗਲਤ ਤਾਂ ਨਹੀਂ ਦੇਖ ਰਹੇ। ਕਿਉਂਕਿ ਆਪਾਂ ਸਵੇਰੇ ਜਲਦੀ ਜਲਦੀ ਉੱਠਦੇ ਹਾਂ, ਸਵੇਰ ਉੱਠਣ ਸਾਰ ਸਭ ਤੋਂ ਪਹਿਲਾਂ ਮੋਬਾਈਲ ਫੋਨ ਚੱਕਦੇ ਹਾਂ। ਮੈਂ ਵੀ ਇਸ ਵਿੱਚ ਹੀ ਸ਼ਾਮਲ ਹਾਂ। ਪਰ ਦੋਸਤੋ, ਆਪਾਂ ਦੇਖਣਾ ਕੀ ਆ, ਕਿਉਂਕਿ ਮੈਂ ਤਾਂ ਹੁਣ ਜਦੋਂ ਉੱਠਦਾ, ਮੈਂ ਉੱਠਣ ਸਾਰ ਪਹਿਲਾਂ ਦੇਖਦਾ ਕਿ ਕਿਸੇ ਦੀ ਕੋਈ ਮਿਸ ਕਾਲ ਜਾਂ ਕਿਸੇ ਦਾ ਕੋਈ ਜ਼ਰੂਰੀ ਮੈਸੇਜ ਤਾਂ ਨਹੀਂ ਆਇਆ। ਉਸ ਤੋਂ ਬਾਅਦ ਮੈਂ ਸੋਸ਼ਲ ਮੀਡੀਆ, ਜੋ ਮੈਂ ਇਹ ਪਲੇਟਫਾਰਮ ਦੇ ਉੱਪਰ ਕੰਮ ਕਰ ਰਿਹਾ, ਸੋਸ਼ਲ ਮੀਡੀਆ ਤੇ ਕੰਮ ਕਰ ਰਿਹਾ, ਮੈਂ ਇਹ ਚੈੱਕ ਕਰਦਾ ਕਿ ਮੇਰੀ ਪਹਿਲਾਂ ਨਾਲੋਂ ਕਿੰਨੀ ਜ਼ਿਆਦਾ ਇੰਪਰੂਵਮੈਂਟ ਹੋਈ ਹੈ, ਮੇਰਾ ਪਹਿਲਾਂ ਨਾਲੋਂ ਵਧੀਆ ਇੰਪਰੂਵਮੈਂਟ ਹੋ ਰਹੀ ਹੈ ਜਾਂ ਨਹੀਂ। ਮੈਂ ਤਾਂ ਇਹ ਸਭ ਕੁਝ ਦੇਖਦਾ। ਪਰ ਕਈ ਵਾਰ ਕਾਫੀ ਲੋਕ ਇਦਾਂ ਦੇ ਹੁੰਦੇ ਨੇ ਕਿ ਉੱਠਣ ਸਾਰ ਸਭ ਤੋਂ ਪਹਿਲਾਂ ਰੀਲਸ ਦੇਖਣ ਲੱਗ ਜਾਂਦੇ ਨੇ। ਅਜਿਹੀਆਂ ਰੀਲਸ ਜਿਨ੍ਹਾਂ ਦਾ ਕੋਈ ਮਤਲਬ ਵੀ ਨਹੀਂ ਹੁੰਦਾ, ਜਿਨ੍ਹਾਂ ਦੀ ਕੋਈ ਮੋਟੀਵੇਸ਼ਨ ਵੀ ਨਹੀਂ ਜਿਨ੍ਹਾਂ ਤੋਂ ਮਿਲਦਾ, ਜਿਹੜੀਆਂ ਕਿ ਬਸ ਐਵੇਂ ਵਾਇਰਲ ਹੋਈਆਂ ਰੀਲਾਂ ਹੁੰਦੀਆਂ, ਉਹ ਦੇਖਣ ਲੱਗ ਜਾਂਦੇ ਨੇ ਜਾਂ ਮਾਰ ਧਾੜ ਵਾਲੀਆਂ ਚੀਜ਼ਾਂ ਦੇਖਣ ਲੱਗ ਜਾਂਦੇ ਨੇ। ਜਦੋਂ ਹੁਣ ਆਪਣੀ ਸਵੇਰ, ਜਿਹੜਾ ਆਪਣਾ ਸਵੇਰ ਦਾ ਟਾਈਮ ਹੀ ਆਪਣਾ ਅਜਿਹੀਆਂ ਮਾੜੀਆਂ ਚੀਜ਼ਾਂ ਦੇਖਣ ਦੇ ਵਿੱਚ ਚਲਾ ਗਿਆ, ਤਾਂ ਸੋਚੋ ਆਪਣਾ ਦਿਨ ਕਿਵੇਂ ਚੰਗਾ ਨਿਕਲ ਸਕਦਾ।
ਰੀਲਸ ਦੇਖਣਾ ਮਾੜਾ ਨਹੀਂ, ਕਿਉਂਕਿ ਮਨੋਰੰਜਨ ਵੀ ਜ਼ਰੂਰੀ ਆ ਜ਼ਿੰਦਗੀ ਦੇ ਵਿੱਚ, ਦਿਨ ਦੇ ਵਿੱਚ ਮਨੋਰੰਜਨ ਕਰਨਾ ਵੀ ਜ਼ਰੂਰੀ ਆ, ਪਰ ਉਸ ਮਨੋਰੰਜਨ ਦਾ ਵੀ ਕੋਈ ਟਾਈਮ ਹੁੰਦਾ। ਰੀਲਸ ਦੇਖੋ, ਇਹ ਨਹੀਂ ਹੈ ਕਿ ਕੋਈ ਰੀਲਸ ਨਹੀਂ ਦੇਖਣੀ ਚਾਹੀਦੀਆਂ, ਰੀਲਸ ਵੀ ਦੇਖਣੀਆਂ ਜ਼ਰੂਰੀ ਆ, ਉਹਨਾਂ ਨਾਲ ਆਪਣਾ ਮਨੋਰੰਜਨ ਹੁੰਦਾ, ਪਰ ਅਜਿਹੀਆਂ ਰੀਲਸ ਦੇਖੋ ਜਿਨ੍ਹਾਂ ਤੋਂ ਆਪਾਂ ਨੂੰ ਕੁਝ ਸਿੱਖਣ ਲਈ ਮਿਲਦਾ ਹੋਵੇ, ਜਿਹੜੀਆਂ ਆਪਣੇ ਲਈ ਕੁਝ ਨਾ ਕੁਝ ਸਿੱਖਿਆ ਦੇਣ ਵਾਲੀਆਂ ਹੋਣ, ਆਪਾਂ ਨੂੰ ਕੁਝ ਚੰਗਾ ਮਿਲਦਾ ਹੋਵੇ। ਉਸ ਦੇ ਲਈ ਤੁਸੀਂ ਇੱਕ ਫਿਕਸ ਟਾਈਮ ਰੱਖੋ ਕਿ ਇੰਨੇ ਟਾਈਮ ਮੈਂ ਫੋਨ ਦੀ ਵਰਤੋਂ ਕਰਨੀ ਆ। ਹਾਂ, ਜੇ ਤੁਸੀਂ ਫੋਨ ਦੇ ਉੱਪਰ ਕੋਈ ਆਪਣਾ ਕੰਮ ਕਾਰ ਕਰ ਰਹੇ ਹੋ, ਕੋਈ ਮਿਹਨਤ ਕਰ ਰਹੇ ਹੋ ਜਿਸ ਦੇ ਨਾਲ ਤੁਹਾਨੂੰ ਫਾਇਦਾ ਹੋ ਰਿਹਾ, ਫਿਰ ਫੋਨ ਚਲਾਉਣਾ ਮਾੜਾ ਨਹੀਂ ਹੈ, ਕਿਉਂਕਿ ਉਹ ਤੁਹਾਡੀ ਮਿਹਨਤ ਵਿੱਚ ਹੀ ਗਿਣਿਆ ਜਾਂਦਾ ਵਾ। ਪਰ ਜੇ ਤੁਸੀਂ ਮਨੋਰੰਜਨ ਦੇ ਲਈ ਫੋਨ ਦੀ ਯੂਜ਼ ਕਰ ਰਹੇ ਹੋ, ਮਨੋਰੰਜਨ ਲਈ ਫੋਨ ਨੂੰ ਵਰਤ ਰਹੇ ਹੋ, ਤਾਂ ਉਸ ਦੇ ਲਈ ਤੁਹਾਨੂੰ ਇੱਕ ਸਮਾਂ ਨਿਰਧਾਰਤ ਕਰਨਾ ਚਾਹੀਦਾ, ਇੱਕ ਸਮਾਂ ਮਿੱਥਣਾ ਚਾਹੀਦਾ ਕਿ ਮੈਂ ਇੰਨੇ ਟਾਈਮ ਤੇ ਹੀ ਫੋਨ ਨੂੰ ਦੇਖਣਾ ਵਾ। ਪਰ ਇਹ ਨਹੀਂ ਕਿ ਸਵੇਰੇ ਜਲਦੀ ਜਲਦੀ ਬਿਨਾਂ ਮਤਲਬ ਤੋਂ ਸਵੇਰ ਉੱਠ ਕੇ ਫੋਨ ਦੀ ਵਰਤੋਂ ਕਰਨਾ, ਇਹ ਵੀ ਆਪਣੇ ਲਈ ਬਹੁਤ ਵੱਡਾ Depression ਦਾ ਸ਼ਿਕਾਰ ਆਪਾਂ ਹੁੰਨੇ ਆ ਇਹਦੇ ਨਾਲ, ਜਦੋਂ ਆਪਾਂ ਮਾੜੀਆਂ ਚੀਜ਼ਾਂ ਸਵੇਰੇ ਸਵੇਰੇ ਹੀ ਫੋਨ ਦੇ ਉੱਪਰ ਦੇਖ ਲੈਂਦੇ ਆ। ਦੂਜੇ ਨੰਬਰ ਤੇ ਆਉਂਦਾ ਦੋਸਤੋ ਆਪਣੀ ਡਾਈਟ। ਹੈਲਥੀ ਡਾਈਟ ਵਰਤਣੀ ਚਾਹੀਦੀ ਹੈ ਆਪਾਂ ਨੂੰ, ਕਿਉਂਕਿ ਜੇਕਰ ਆਪਾਂ ਸਰੀਰਕ ਤੌਰ ਤੇ ਫਿੱਟ ਹੋਵਾਂਗੇ, ਸਰੀਰਕ ਤੌਰ ਤੇ ਠੀਕ ਹੋਵਾਂਗੇ, ਫੇਰ ਹੀ ਆਪਾਂ ਮਾਨਸਿਕ ਤੌਰ ਤੇ ਠੀਕ ਹੋ ਸਕਦੇ ਹਾਂ। ਇਸ ਕਰਕੇ ਕੋਸ਼ਿਸ਼ ਕਰੋ ਕਿ ਫਾਸਟ ਫੂਡ ਤੋਂ ਵਰਤੋਂ ਜੋ ਘੱਟ ਕਰੋ। ਆਪਾਂ ਇਹ ਨਹੀਂ ਕਹਿੰਦੇ ਕਿ ਫਾਸਟ ਫੂਡ ਦੀ ਵਰਤੋਂ ਬਿਲਕੁਲ ਹੀ ਨਾ ਕਰੋ, ਕਿਉਂਕਿ ਫਾਸਟ ਫੂਡ ਵਾਲਿਆਂ ਨੇ ਵੀ ਆਪਣਾ ਗੁਜ਼ਾਰਾ ਕਰਨਾ, ਉਹਨਾਂ ਨੇ ਵੀ ਆਪਣਾ ਰੋਟੀ ਪਾਣੀ ਫੁਲਕਾ ਚਲਾਉਣਾ ਹੁੰਦਾ। ਪਰ ਕੋਸ਼ਿਸ਼ ਕਰੋ ਕਿ ਜਿਹੜੀਆਂ ਚੀਜ਼ਾਂ ਦਾ ਆਪਾਂ ਨੂੰ ਆਪਣੇ ਸਰੀਰ ਨੂੰ ਨੁਕਸਾਨ ਆ, ਉਹਨਾਂ ਚੀਜ਼ਾਂ ਤੋਂ ਥੋੜਾ ਗੁਰੇਜ਼ ਕਰੋ, ਉਹਨਾਂ ਚੀਜ਼ਾਂ ਨੂੰ ਥੋੜਾ ਘੱਟ ਕਰੋ ਆਪਣੇ ਰੋਜ਼ਾਨਾ ਦੀ ਜ਼ਿੰਦਗੀ ਦੇ ਵਿੱਚ, ਉਹਨਾਂ ਦੀ ਵਰਤੋਂ ਨੂੰ ਘਟਾਓ। ਉਸ ਦੇ ਨਾਲ ਵੀ ਆਪਾਂ Depression ਦੇ ਸ਼ਿਕਾਰ ਤੋਂ ਬਚ ਸਕਦੇ ਹਾਂ, ਕਿਉਂਕਿ ਜਦੋਂ ਆਪਣਾ ਸਰੀਰ ਫਿੱਟ ਹੋਏਗਾ, ਫਿਰ ਆਪਣਾ ਮਾਨਸਿਕ ਤੌਰ ਤੇ ਵੀ ਸੰਤੁਲਨ ਵਧੀਆ ਰਹੇਗਾ, ਵਧੀਆ ਮਾਨਸਿਕ ਤੌਰ ਤੇ ਫਿੱਟ ਰਹਾਂਗੇ ਤੇ ਆਪਾਂ Depression ਦੇ ਸ਼ਿਕਾਰ ਤੋਂ ਬਚੇ ਰਹਾਂਗੇ। ਅੱਗੇ ਆ ਗਿਆ ਦੋਸਤੋ ਨੰਬਰ 3। ਨੰਬਰ 3 ਦੇ ਵਿੱਚ ਹੈਗਾ ਦੋਸਤੋ ਕਿ ਆਪਾਂ ਨੂੰ ਕੁਦਰਤ ਦੇ ਨੇੜੇ ਰਹਿਣਾ ਚਾਹੀਦਾ। ਆਪਾਂ ਸਵੇਰੇ ਉੱਠਦੇ ਹਾਂ, ਉੱਠਣ ਸਾਰ ਕੋਸ਼ਿਸ਼ ਕਰੋ ਕਿ ਆਪਾਂ ਨੂੰ ਗਰਾਊਂਡ ਵਿੱਚ ਜਾਂ ਕਿਤੇ ਜਿੱਥੇ ਪੰਛੀ ਚਹਿਕਦੇ ਹੋਣ, ਸੂਰਜ ਦੀਆਂ ਕਿਰਨਾਂ ਤੁਹਾਡੇ ਤੇ ਪੈਣੀਆਂ ਚਾਹੀਦੀਆਂ, ਕੁਦਰਤ ਦੇ ਨੇੜੇ ਰਹਿਣਾ ਚਾਹੀਦਾ ਆਪਾਂ ਨੂੰ। ਦਿਨ ਦੇ ਵਿੱਚ ਸਵੇਰ ਦੇ ਟਾਈਮ ਕੋਸ਼ਿਸ਼ ਕਰਿਆ ਕਰੋ, ਗਰਾਊਂਡ ਵਿੱਚ ਜਾਇਆ ਕਰੋ 15-20 ਮਿੰਟ। ਜੇ ਤੁਹਾਡੇ ਕੋਲ ਟਾਈਮ ਦੀ ਸ਼ਾਰਟੇਜ ਆ, ਕੋਸ਼ਿਸ਼ ਕਰੋ ਤੁਸੀਂ 15-20 ਮਿੰਟ ਐਕਸਰਸਾਈਜ਼ ਜ਼ਰੂਰ ਕਰੋ। ਜੇ ਕਿਤੇ ਬਾਹਰ ਨਹੀਂ ਜਾ ਸਕਦੇ ਤਾਂ ਦੋਸਤੋ ਕੋਸ਼ਿਸ਼ ਇਹ ਕਰੋ ਕਿ ਤੁਸੀਂ ਆਪਣੇ ਘਰ ਦੀ ਛੱਤ ਦੇ ਉੱਪਰ ਹੀ ਜਾਵੋ ਤੇ ਜਿੱਥੇ ਸੂਰਜ ਦੀਆਂ ਕਿਰਨਾਂ ਤੁਹਾਡੇ ਸਿੱਧੇ ਫੇਸ ਦੇ ਉੱਪਰ ਪੈਣੀਆਂ ਚਾਹੀਦੀਆਂ, ਤੇ ਨਾਲੇ ਛੱਤ ਉੱਪਰ ਤੁਸੀਂ ਜਾਨਵਰਾਂ ਵਾਸਤੇ ਦਾਣਾ ਪਾਣੀ ਵੀ ਉੱਥੇ ਰੱਖ ਸਕਦੇ ਹੋ, ਜਿਸ ਨਾਲ ਉਹ ਜਾਨਵਰ ਦੀ ਜੋ ਚਹਿਕਣ ਦੀ ਆਵਾਜ਼ ਆ, ਸਵੇਰੇ ਸਵੇਰੇ ਜਦੋਂ ਤੁਹਾਡੇ ਕੰਨਾਂ ਵਿੱਚ ਪੈਂਦੀ ਆ, ਬੜਾ ਹੀ ਆਨੰਦਮਈ ਨਜ਼ਾਰਾ ਆਉਂਦਾ। ਤੁਸੀਂ ਕਿਤੇ ਅਜਮਾ ਕੇ ਦੇਖਿਓ। ਜਿਹੜੇ ਮੇਰੇ ਵੀਰ ਕਰਦੇ ਨੇ, ਵਰਤਦੇ ਨੇ, ਅਜਮਾਉਂਦੇ ਨੇ ਇਹ ਨੁਸਖਾ, ਤਾਂ ਬਹੁਤ ਵਧੀਆ ਹੁੰਦਾ। ਤੁਸੀਂ ਅਜਮਾ ਕੇ ਦੇਖਿਓ ਦੋਸਤੋ, ਜਦੋਂ ਉਹ ਜਾਨਵਰਾਂ ਦੀ ਆਵਾਜ਼ ਚਹਿਕਣ ਦੀ ਤੁਹਾਡੇ ਅੰਦਰ ਤੱਕ ਪਹੁੰਚਦੀ ਆ ਤਾਂ ਬਹੁਤ ਹੀ ਸ਼ਾਂਤਮਈ, ਬਹੁਤ ਹੀ ਆਨੰਦ ਆਉਂਦਾ, ਜਿਸ ਦੇ ਨਾਲ ਆਪਾਂ Depression ਤੋਂ ਬਚ ਸਕਦੇ ਹਾਂ। ਕੁਦਰਤ ਦੇ ਨੇੜੇ ਰਹਿਣਾ ਬਹੁਤ ਜ਼ਿਆਦਾ ਜ਼ਰੂਰੀ ਆ। ਨੰਬਰ 4 ਤੇ ਆ ਗਿਆ ਦੋਸਤੋ, ਇਕੱਲੇ ਨਹੀਂ ਰਹਿਣਾ। ਨੰਬਰ 4 ਤੇ ਇਕੱਲੇ ਨਹੀਂ ਰਹਿਣਾ। ਤੁਸੀਂ ਭਾਵੇਂ ਕੋਈ ਵੀ ਕੰਮ ਕਰਦੇ ਹੋਵੋ, ਭਾਵੇਂ ਤੁਸੀਂ ਬਿਜ਼ਨਸਮੈਨ ਹੋਵੋ ਦੋਸਤੋ, ਜਾਂ ਕੋਈ ਡਿਊਟੀ, ਕੋਈ ਜੌਬ, ਕੁਝ ਵੀ ਕਰਦੇ ਹੋਵੋ, ਪਰ ਦਿਨ ਵਿੱਚ ਕੋਸ਼ਿਸ਼ ਕਰਿਆ ਕਰੋ ਕਿ 20 ਤੋਂ 25 ਮਿੰਟ ਕਿਤੇ ਅਜਿਹੀ ਥਾਂ ਦੇ ਉੱਪਰ ਜ਼ਰੂਰ ਜਾਵੋ ਜਿੱਥੇ ਜ਼ਿਆਦਾ ਆਬਾਦੀ ਹੋਵੇ, ਜ਼ਿਆਦਾ ਲੋਕ ਹੋਣ। ਜਿਵੇਂ ਕਿ ਪਿੰਡਾਂ ਦੇ ਵਿੱਚ ਸੱਥਾਂ ਬਣੀਆਂ ਹੁੰਦੀਆਂ, ਕਈ ਪਿੰਡਾਂ 'ਚ ਹਲੇ ਵੀ ਸੱਥਾਂ ਹੈਗੀਆਂ ਜਿੱਥੇ ਕਾਫੀ ਜਾਣੇ ਮਤਲਬ ਤਾਸ਼ ਵਗੈਰਾ ਖੇਡਦੇ ਨੇ, ਉਹਨਾਂ ਕੋਲ ਜਾਵੋ, ਜਾਂ ਹੋਰ ਨਹੀਂ ਤਾਂ ਤੁਸੀਂ ਗਰਾਊਂਡ ਵਿੱਚ ਜਾਵੋ ਜਿੱਥੇ ਬੱਚੇ ਖੇਡਦੇ ਹੋਣ, ਕਾਫੀ ਲੋਕ ਬੈਠੇ ਦੇਖਦੇ ਹੋਣ, ਉਹਨਾਂ ਦੇ ਨਾਲ ਗੱਲਾਂ ਬਾਤਾਂ ਕਰੋ। ਤੁਸੀਂ ਆਪਣੇ ਦਿਲ ਦੀਆਂ ਗੱਲਾਂ ਇੱਕ ਦੂਜੇ ਨਾਲ ਸਾਂਝੀਆਂ ਕਰੋ। ਮੈਂ ਇਹ ਨਹੀਂ ਕਹਿੰਦਾ ਕਿ ਆਪਣੀਆਂ ਪਰਸਨਲ ਗੱਲਾਂ ਤੁਸੀਂ ਕਿਸੇ ਨਾਲ ਵੀ ਸ਼ੇਅਰ ਕਰੋ, ਪਰਸਨਲ ਗੱਲਾਂ ਨਹੀਂ ਸ਼ੇਅਰ ਕਰਨੀਆਂ, ਉਹ ਨਹੀਂ ਸ਼ੇਅਰ ਕਰਨੀਆਂ ਨਹੀਂ ਚਾਹੀਦੀਆਂ, ਪਰ ਤੁਸੀਂ ਆਪਣੀਆਂ ਕੋਈ ਹੋਰ ਇੱਧਰ ਉੱਧਰ ਦੀਆਂ ਗੱਲਾਂ ਬਾਤਾਂ, ਗੱਪਾਂ ਸ਼ੱਪਾਂ ਜ਼ਰੂਰ ਮਾਰੋ, ਜਿਸ ਦੇ ਨਾਲ ਤੁਹਾਡਾ ਜੋ ਮਾਨਸਿਕ ਤੌਰ ਤੇ ਤੁਸੀਂ ਕਾਫੀ ਵਧੀਆ ਮਹਿਸੂਸ ਕਰੋਗੇ। ਜੇ ਹੋਰ ਨਹੀਂ ਕੁਝ ਕਰ ਸਕਦੇ ਦੋਸਤੋ, ਤੁਹਾਡੇ ਕੋਲ ਸਮਾਂ ਨਹੀਂ ਹੈ, ਇੰਨਾ ਸਮਾਂ ਵੀ ਹੈ ਨਹੀਂ, ਤਾਂ ਤੁਸੀਂ ਕੋਸ਼ਿਸ਼ ਕਰੋ ਕਿ ਆਪਣੇ ਘਰ ਦੇ ਵਿੱਚ ਆਪਣੇ ਮਾਂ-ਬਾਪ ਦੇ ਕੋਲ 10-15 ਮਿੰਟ ਦੇ ਲਈ ਜ਼ਰੂਰ ਬੈਠੋ। ਆਪਣੇ ਦਿਲ ਦੇ ਦੁੱਖ, ਆਪਣੇ ਦਿਲ ਦੇ ਦੁੱਖਾਂ ਨੂੰ ਆਪਣੇ ਮਾਂ-ਬਾਪ ਦੇ ਕੋਲ ਜ਼ਰੂਰ ਫਰੋਲੋ, ਉਹਨਾਂ ਨੂੰ ਜ਼ਰੂਰ ਦੱਸੋ ਆਪਣੇ ਦਿਲ ਦੇ ਦੁੱਖ, ਤੇ ਇਹਦੇ ਨਾਲ ਵੀ ਤੁਸੀਂ ਕਾਫੀ ਰਿਲੈਕਸ ਮਹਿਸੂਸ ਕਰੋਗੇ। ਅਜਮਾ ਕੇ ਦੇਖਿਓ ਦੋਸਤੋ, ਇਹ ਵੀ ਬਹੁਤ ਵਧੀਆ ਤੁਹਾਡੇ ਲਈ ਫਾਇਦਾ ਰਹੇਗਾ। ਫਿਰ ਤੁਸੀਂ ਇਹਦੇ ਨਾਲ ਵੀ Depression ਦੇ ਸ਼ਿਕਾਰ ਤੋਂ ਕਾਫੀ ਮਾਤਰਾ ਵਿੱਚ ਆਪਣਾ ਪਰਸੈਂਟੇਜ ਘਟਾ ਸਕਦੇ ਹੋ। ਨੰਬਰ 5 ਤੇ ਆ ਗਿਆ ਦੋਸਤੋ, ਆਪਣੇ ਸ਼ੌਂਕ। ਆਪਾਂ ਨੂੰ ਆਪਣੇ ਸ਼ੌਂਕਾਂ ਨੂੰ ਵੀ ਜਿਉਂਦੇ ਰੱਖਣਾ ਚਾਹੀਦਾ। ਆਪਣੇ ਸ਼ੌਂਕ ਭਾਵੇਂ ਕੋਈ ਵੀ ਹੋਣ, ਭਾਵੇਂ ਕਿਸੇ ਨੂੰ ਕ੍ਰਿਕਟ ਖੇਡਣ ਦਾ ਸ਼ੌਂਕ ਹੋਵੇ, ਕਿਸੇ ਨੂੰ ਮਿਊਜ਼ਿਕ ਦਾ ਸ਼ੌਂਕ ਹੋਵੇ, ਕਿਸੇ ਨੂੰ ਡਰਾਈਵਿੰਗ ਦਾ ਸ਼ੌਂਕ ਹੁੰਦਾ ਦੋਸਤੋ, ਆਪਾਂ ਨੂੰ ਆਪਣੇ ਸ਼ੌਂਕ ਨੂੰ ਵੀ ਬਰਕਰਾਰ ਰੱਖਣਾ ਚਾਹੀਦਾ। ਜੇ ਤੁਹਾਨੂੰ ਖੇਡਣ ਦਾ ਸ਼ੌਂਕ ਆ, ਤੁਹਾਡੇ ਕੋਲ ਨਹੀਂ ਟਾਈਮ ਲੱਗਦਾ, ਤਾਂ ਕੋਸ਼ਿਸ਼ ਕਰੋ ਕਿ ਦਿਨ ਦੇ ਵਿੱਚ ਤੁਸੀਂ 10-15 ਮਿੰਟ ਆਪਣੇ ਬੇਟੇ ਦੇ ਨਾਲ ਜਾਂ ਆਪਣੇ ਪਰਿਵਾਰ ਦੇ ਵਿੱਚੋਂ ਕਿਸੇ ਨਾਲ ਵੀ ਘਰ ਵਿੱਚ ਹੀ ਜ਼ਰੂਰ ਖੇਡੋ। ਜੇ ਤੁਹਾਨੂੰ ਬਾਹਰ ਖੇਡਣ ਦਾ ਕਿਤੇ ਮੌਕਾ ਮਿਲਦਾ ਵੀਕਐਂਡ ਤੇ ਜਾਂ ਕਿਤੇ ਵੀ, ਤਾਂ ਕੋਸ਼ਿਸ਼ ਕਰੋ ਕਿ ਵੀਕਐਂਡ ਤੇ ਜ਼ਰੂਰ ਇੱਕ ਦਿਨ ਕੱਢੋ, ਇੱਕ ਦਿਨ ਜ਼ਰੂਰ ਬਾਹਰ ਖੇਡਣ ਜਾਓ। ਜੇ ਨਹੀਂ ਟਾਈਮ ਮਿਲਦਾ, ਤੁਸੀਂ ਆਪਣੇ ਘਰ ਦੇ ਵਿੱਚ ਵੀ 15-20 ਮਿੰਟ ਡੇਲੀ ਖੇਡ ਸਕਦੇ ਹੋ, ਉਹਦੇ ਨਾਲ ਵੀ ਬਹੁਤ ਰਿਲੈਕਸ ਮਿਲੇਗਾ ਤੁਹਾਨੂੰ। ਕਈਆਂ ਨੂੰ ਕਬੂਤਰਬਾਜੀ ਦਾ ਸ਼ੌਂਕ ਹੁੰਦਾ, ਜਦੋਂ ਕਬੂਤਰਬਾਜੀ ਦਾ ਜਿਨ੍ਹਾਂ ਨੂੰ ਸ਼ੌਂਕ ਆ, ਉਹ ਵੀ ਮੇਰੇ ਵੀਰ ਆਪਣੇ ਸ਼ੌਂਕ ਨੂੰ ਬਰਕਰਾਰ ਰੱਖਦੇ ਨੇ। ਜਦੋਂ ਕਬੂਤਰਾਂ ਨੂੰ ਦਾਣੇ ਵਗੈਰਾ ਪਾਉਂਦੇ ਨੇ, ਜਿਹੜੀ ਉਹਨਾਂ ਨੂੰ ਉਸ ਸਮੇਂ ਫੀਲਿੰਗ ਰਿਲੈਕਸ ਮਹਿਸੂਸ ਹੁੰਦੀ ਆ, ਉੱਥੇ ਜਾਨਵਰਾਂ ਦੇ ਵਿੱਚ ਰਹਿੰਦੇ ਨੇ, ਉਹਦੇ ਨਾਲ ਵੀ ਉਹਨਾਂ ਦਾ ਜਿਹੜਾ Depression ਬਹੁਤ ਘਟਦਾ, ਕਿਉਂਕਿ ਉਹਨਾਂ ਦਾ ਧਿਆਨ ਹਰ ਪਾਸੋਂ ਹਟ ਜਾਂਦਾ। ਜਦੋਂ ਜਾਨਵਰਾਂ ਦੇ ਵਿੱਚ ਰਹਿੰਦੇ ਨੇ, ਉਹਨਾਂ ਦਾ ਧਿਆਨ ਹਰ ਪਾਸੋਂ ਹਟ ਜਾਂਦਾ, ਜਿਹਦੇ ਨਾਲ ਵੀ ਆਪਾਂ ਇਸ ਤੋਂ ਬਹੁਤ ਵਧੀਆ ਫੀਲ ਵਧੀਆ ਮਹਿਸੂਸ ਕਰ ਸਕਦੇ ਹਾਂ। ਤੇ ਇਹ ਆਪਣੇ ਕੋਲੇ ਦੋਸਤੋ, ਜਿਵੇਂ ਕਈਆਂ ਨੂੰ ਮਿਊਜ਼ਿਕ ਦਾ ਸ਼ੌਂਕ ਹੁੰਦਾ, ਤੁਸੀਂ ਘਰ ਦੇ ਵਿੱਚ ਜੇ ਤੁਹਾਨੂੰ ਮਿਊਜ਼ਿਕ ਦਾ ਸ਼ੌਂਕ ਆ, ਤੁਸੀਂ 10 ਤੋਂ 15 ਮਿੰਟ ਹਾਰਮੋਨੀਅਮ ਜ਼ਰੂਰ ਵਜਾਓ ਤੇ ਇਹ ਵੀ ਬਹੁਤ ਵਧੀਆ ਤੁਹਾਨੂੰ ਫਾਇਦਾ ਦੇਵੇਗਾ। ਮਤਲਬ ਕਿ ਆਪਣੇ ਸ਼ੌਂਕ ਜਿਹੜੇ ਹੁੰਦੇ ਨੇ, ਉਹਨਾਂ ਸ਼ੌਂਕਾਂ ਨੂੰ ਬਰਕਰਾਰ ਜ਼ਰੂਰ ਰੱਖਿਆ ਕਰੋ। ਜਿਵੇਂ ਕਿ ਕਿਸੇ ਨੂੰ ਗਾਉਣ ਦਾ ਸ਼ੌਂਕ ਹੁੰਦਾ। ਹੁਣ ਦੋਸਤੋ, ਮੈਨੂੰ ਵੀ ਗਾਉਣ ਦਾ ਬਹੁਤ ਸ਼ੌਂਕ ਸੀ। ਮੈਂ ਵੀ ਆਪਣੇ ਸਕੂਲ ਦੇ ਸਮੇਂ ਦੇ ਵਿੱਚ ਸਕੂਲੇ ਕਾਫੀ ਗਾਉਂਦਾ ਰਹਿੰਦਾ ਸੀ ਤੇ ਜਿਹੜੀਆਂ ਕਿ ਮੈਨੂੰ ਟਰਾਫੀਆਂ ਮੇਰੇ ਕੋਲ ਪਈਆਂ, ਹਲੇ ਵੀ ਮੈਂ ਉਹਨਾਂ ਟਰਾਫੀਆਂ ਨੂੰ ਦੇਖ ਕੇ ਮੈਨੂੰ ਐਂ ਆਪਣਾ ਬਚਪਨ ਮਹਿਸੂਸ ਆ ਜਾਂਦਾ। ਬਸ ਬਚਪਨ ਨੂੰ ਮੈਂ ਆਪਣੇ ਨੂੰ ਯਾਦ ਕਰਨ ਲੱਗ ਜਾਂਦਾ, ਆਪਣੇ ਬੇਟੇ ਨੂੰ ਵੀ ਦੱਸਦਾ ਕਿ ਇਹ ਮੇਰੀਆਂ ਟਰਾਫੀਆਂ ਮੈਨੂੰ ਸਕੂਲ ਦੇ ਵਿੱਚੋਂ ਫੰਕਸ਼ਨ ਤੇ ਮਿਲਦੀਆਂ ਹੁੰਦੀਆਂ ਸੀ। ਮਤਲਬ ਕਿ ਸਕੂਲ ਦੇ ਵਿੱਚ ਸਪੀਚ ਵੀ ਦੇਣੀ। ਹੁਣ ਵੀ ਜਿਹੜਾ ਇਹ ਮੈਂ ਸੋਸ਼ਲ ਮੀਡੀਆ ਵਾਲਾ ਦੋਸਤੋ ਕੰਮ ਕਰ ਰਿਹਾ, ਇਹ ਵੀ ਮੇਰਾ ਸ਼ੌਂਕ ਆ। ਇਹ ਮੇਰੇ ਸ਼ੌਂਕ ਆ, ਮੈਨੂੰ ਬਹੁਤ ਵਧੀਆ ਲੱਗਦਾ। ਜਦੋਂ ਮੈਂ ਤੁਹਾਡੇ ਨਾਲ ਇਦਾਂ ਗੱਲਾਂ ਬਾਤਾਂ ਕਰਦਾ ਤਾਂ ਮੇਰੀ ਦਿਨ ਦੀ ਸਾਰੀ ਥਕਾਵਟ ਦੂਰ ਹੋ ਜਾਂਦੀ। ਜਦੋਂ ਮੈਂ ਵੀਡੀਓ ਬਣਾਉਣਾ, ਸਾਰਾ ਕੁਝ ਭੁੱਲ ਜਾਂਦਾ ਮੈਂ, ਸਾਰਾ ਕੁਝ ਭੁੱਲ ਕੇ ਰਿਲੈਕਸ ਹੋ ਕੇ ਤੁਹਾਡੇ ਨਾਲ ਗੱਲਾਂ ਬਾਤਾਂ ਕਰਦਾ। ਬੜਾ ਹੀ ਆਨੰਦ ਮਹਿਸੂਸ ਹੁੰਦਾ ਜਦੋਂ ਮੈਂ ਤੁਹਾਡੇ ਨਾਲ ਇਦਾਂ ਗੱਲਾਂ ਬਾਤਾਂ ਕਰਦਾ। ਸੋ ਆਪਣੇ ਸ਼ੌਂਕਾਂ ਨੂੰ, ਜਿਹੜਾ ਵੀ ਕੋਈ ਤੁਹਾਨੂੰ ਸ਼ੌਂਕ ਹੁੰਦਾ, ਕੋਈ ਸੋਸ਼ਲ ਮੀਡੀਆ ਦਾ ਸ਼ੌਂਕ, ਕਾਸੇ ਦਾ ਵੀ, ਆਪਣੇ ਸ਼ੌਂਕ ਨੂੰ ਬਰਕਰਾਰ ਜ਼ਰੂਰ ਰੱਖਿਆ ਕਰੋ। ਇਹਦੇ ਨਾਲ ਤੁਸੀਂ Depression ਦੇ ਸ਼ਿਕਾਰ ਤੋਂ ਬਚ ਸਕਦੇ ਹੋ। ਸੋ ਦੋਸਤੋ, ਵਿਸ਼ਾ ਬਹੁਤ ਵੱਡਾ, ਇਹਦੇ ਵਿੱਚ ਬਹੁਤ ਗੱਲਾਂ ਆਪਾਂ ਐਡ ਕਰ ਸਕਦੇ ਹਾਂ, ਪਰ ਫਿਰ ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜਾਣੀ ਆ। ਤੇ ਮੈਂ ਇਹ ਤੁਹਾਡੇ ਲਈ ਪੰਜ ਟਿਪਸ ਸੀ ਦੋਸਤੋ, ਇਹ ਪੰਜ ਟਿਪਸ ਤੁਹਾਡੇ ਲਈ ਲੈ ਕੇ ਆਇਆ ਸੀ ਤੇ ਇਹਨਾਂ ਟਿਪਸ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਅਜਮਾਓ ਤੇ ਜਿਹਦੇ ਨਾਲ ਤੁਸੀਂ Depression ਤੋਂ ਬਚ ਸਕਦੇ ਹੋ। ਸਭ ਤੋਂ ਪਹਿਲਾਂ ਦੋਸਤੋ, ਆਪਣੇ ਫੋਨ ਦੀ ਵਰਤੋਂ ਲੋੜ ਅਨੁਸਾਰ ਕਰੋ। ਦੂਜੇ ਨੰਬਰ ਤੇ ਹੈਲਥੀ ਖਾਣਾ ਖਾਓ। ਤੀਜੇ ਨੰਬਰ ਤੇ ਕੁਦਰਤ ਦੇ ਨਾਲ ਜੁੜੇ ਰਹੋ। ਚੌਥੇ ਨੰਬਰ ਤੇ ਟਾਈਮ ਕੱਢਿਆ ਕਰੋ, ਮਤਲਬ ਲੋਕਾਂ ਦੇ ਵਿੱਚ ਵਿਚਰਨ ਦਾ ਥੋੜਾ ਬਹੁਤਾ ਟਾਈਮ ਜ਼ਰੂਰ ਕੱਢਿਆ ਕਰੋ। ਪੰਜਵੇਂ ਨੰਬਰ ਤੇ ਆਪਣੇ ਸ਼ੌਂਕ ਬਰਕਰਾਰ ਰੱਖੋ। ਜੇ ਤੁਸੀਂ ਇਹਨਾਂ ਪੰਜਾਂ ਨੁਸਖਿਆਂ ਨੂੰ ਅਜਮਾਓਗੇ ਤਾਂ ਆਪਣੇ ਆਪ ਨੂੰ Depression ਤੋਂ ਦੂਰ ਰੱਖ ਸਕਦੇ ਹੋ। ਦੋਸਤੋ, ਵੀਡੀਓ ਕਿੱਦਾਂ ਦੀ ਲੱਗਦੀ ਹੁੰਦੀ ਹੈ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਜੇ ਹਲੇ ਤੱਕ ਤੁਸੀਂ ਆਪਣਾ ਚੈਨਲ Malwa belt mohie wale, ਇਸ ਚੈਨਲ ਨੂੰ ਲਾਈਕ ਤੇ ਫੋਲੋ ਨਹੀਂ ਕੀਤਾ, ਐਦਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਲਾਈਕ ਤੇ ਫੋਲੋ ਜ਼ਰੂਰ ਕਰ ਲਵੋ। ਧੰਨਵਾਦ ਜੀ।